ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਨਾਨਕ ਸਿੰਘ ਜੀ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਪਾਪੀ, ਇਹਦਾ ਇੱਕੀਵਾਂ ਭਾਗ ਇਸ ਵੀਡੀਓ ਦੇ ਵਿੱਚ ਤੁਹਾਡੇ ਰੂਬਰੂ ਕਰ ਰਹੇ ਹਾਂ। ਬਹੁਤ ਹੀ ਵਧੀਆ ਨਾਵਲ ਹੈ, ਜਿਹੜੇ ਕਿ ਸਾਡੇ ਸਮਾਜਿਕ ਤਾਣੇ ਬਾਣੇ ਨੂੰ ਵੀ ਬਿਆਨ ਕਰਦਾ ਹੈ, ਕੁਛ ਰਿਸ਼ਤਿਆਂ ਨੂੰ ਵੀ ਬਿਆਨ ਕਰਦਾ ਹੈ। ਨਦੀ ਦੀਆਂ ਲਹਿਰਾਂ ਉੱਠਦੀਆਂ ਹਨ ਤੇ ਉੱਠ ਕੇ ਮਿਟ ਜਾਂਦੀਆਂ ਨੇ, ਉਹਨਾਂ ਦਾ ਕੋਈ ਨਿਸ਼ਾਨ ਬਾਕੀ ਨਹੀਂ ਰਹਿੰਦਾ। ਪਰ ਜਿਨ੍ਹਾਂ ਕੰਢਿਆਂ ਨੂੰ ਇਹ ਲਹਿਰਾਂ ਕਈ ਵਾਰੀ ਖੋਰ ਕੇ ਢਾਹ ਜਾਂਦੀਆਂ ਹਨ, ਇਹ ਮੁੜ ਕਦੀ ਕਿਸਮਤ ਨਾਲ ਹੀ ਸਾਬਤ ਹੋ ਸਕਦੇ ਨੇ। ਕੇਦਾਰ ਦੀ ਜੀਵਨ ਨਦੀ ਵਿੱਚ ਇਹੋ ਜਿਹੀਆਂ ਬੇਅੰਤ ਲਹਿਰਾਂ ਉੱਠੀਆਂ ਤੇ ਉੱਠ ਕੇ ਮਿਟ ਗਈਆਂ, ਪਰ ਚਿੰਨ੍ਹ ਰੂਪ ਵਿੱਚ ਇਹ ਕੇਦਾਰ ਦੇ ਦਿਲ ਦੇ ਕੰਢਿਆਂ ਨੂੰ ਜਿਹੜੇ ਖੱਪੇ ਪਾ ਗਈਆਂ, ਉਹਨਾਂ ਹੀ ਖੱਪਿਆਂ ਨੂੰ ਮੁੜ ਭਰਨ ਲਈ ਕੇਦਾਰ ਨੇ ਆਪਣਾ ਨਵਾਂ ਸਫ਼ਰ ਸ਼ੁਰੂ ਕੀਤਾ। ਪਰ ਕੀ ਇਸ ਮਨੋਰਥ ਵਿੱਚ ਉਹ ਕਾਮਯਾਬ ਹੋ ਸਕਿਆ? ਉਹ ਰਾਵਲਪਿੰਡੀ ਨੂੰ ਛੱਡ ਕੇ ਜਿਉਂ-ਜਿਉਂ ਦੂਰ ਚਲਾ ਜਾ ਰਿਹਾ ਸੀ, ਉਸ ਨੂੰ ਉਹ ਯਾਦ ਹੋਰ ਦੂਣੀ ਚੌਣੀ ਹੋ ਕੇ ਉਸ ਦੀ ਜੀਵਨ ਨਦੀ ਦੇ ਕੰਢੇ ਖੋਰਦੀ ਜਾਂਦੀ ਸੀ। ਪਰ ਸੁਭਾਵਿਕ ਹਠੀ ਤਬੀਅਤ ਦਾ ਹੋਣ ਕਰਕੇ ਕੇਦਾਰ ਨੇ ਦਮ ਨਹੀਂ ਛੱਡਿਆ। ਪਿੰਡੀਓਂ ਤੁਰ ਕੇ ਜਦ ਉਹ ਅੰਮ੍ਰਿਤਸਰ ਪਹੁੰਚਿਆ ਤਾਂ ਉਸਨੇ ਖ਼ਿਆਲ ਕੀਤਾ ਕਿ ਜਦ ਤੱਕ ਉਹ ਵਿਹਲਾ ਰਹੇਗਾ, ਉਸ ਦੀ ਮਾਨਸਿਕ ਹਾਲਤ ਖ਼ਰਾਬ ਹੀ ਹੁੰਦੀ ਜਾਵੇਗੀ। ਉਸ ਨੂੰ ਆਪਣੇ ਆਪ ਦਾ ਜੇ ਕੋਈ ਇਲਾਜ ਦਿਸਦਾ ਸੀ ਤਾਂ ਇਹੋ ਕਿ ਉਹ ਕਿਸੇ ਰੁਝੇਵੇਂ ਵਿੱਚ ਰੁੱਝ ਜਾਵੇ। ਇਸ ਨਾਲ ਜੇ ਉਹ ਕਿਸੇ ਦੀ ਯਾਦ ਨੂੰ ਨਹੀਂ ਭੁੱਲ ਸਕਦਾ ਤਾਂ ਘੱਟੋ-ਘੱਟ ਆਪਣੇ ਆਪ ਨੂੰ ਤਾਂ ਭੁੱਲ ਸਕੇਗਾ। ਉਹ ਸੋਚਣ ਲੱਗਾ, ਕਿਹੜਾ ਤਰੀਕਾ ਹੈ ਜਿਸ ਨਾਲ ਮੈਂ ਆਪਣੇ ਆਪ ਨੂੰ ਤਾਂ ਭੁੱਲ ਦੇ ਅੰਧਕਾਰ ਵਿੱਚ ਗੁਆ ਸਕਾਂ? ਇਸ ਤੋਂ ਛੁੱਟ ਕੇਦਾਰ ਜਿਹੜੀ ਜ਼ਿੰਮੇਵਾਰੀ ਦੀਆਂ ਪੰਡ ਸਿਰ 'ਤੇ ਚੁੱਕ ਕੇ ਤੁਰਿਆ ਸੀ, ਉਸ ਦਾ ਵੀ ਉਹਨੂੰ ਘੱਟ ਫਿਕਰ ਨਹੀਂ ਸੀ। ਉਸ ਤੋਂ ਉਸ ਨੂੰ ਵੱਧ ਤੋਂ ਵੱਧ ਫਿਕਰ ਰੁਪਏ ਉਸ ਨੂੰ ਵੱਧ ਤੋਂ ਵੱਧ ਰੁਪਏ ਕਮਾਉਣ ਦੀ ਲੋੜ ਸੀ। ਤੇ ਅਖੀਰ ਉਸਨੇ ਇੱਕ ਘੜੀ ਸਾਜ਼ ਦੀ ਦੁਕਾਨ 'ਤੇ ਨੌਕਰੀ ਕਰ ਲਈ। ਕੰਮ ਵਿੱਚ ਉਸਨੇ ਆਪਣੇ ਆਪ ਨੂੰ ਇਤਨਾ ਗਲਤਾਨ ਕਰ ਦਿੱਤਾ ਕਿ ਹੱਦਾਂ ਹੀ ਮੁਕਾ ਦਿੱਤੀਆਂ। ਮਾਲਕ ਦੇ ਮਨ੍ਹਾ ਕਰਦਿਆਂ ਵੀ ਉਹ ਸਿਰ ਸੁੱਟ ਕੇ ਦਿਨ ਰਾਤ ਕੰਮ ਵਿੱਚ ਜੁਟਿਆ ਰਹਿੰਦਾ। ਖਾਣ-ਪੀਣ ਵੱਲੋਂ ਉੱਕਾ ਹੀ ਬੇਸੁੱਧ ਸੀ। ਉਸ ਦੀ ਖੱਟੀ ਵਿੱਚੋਂ ਜੇ ਕੁਝ ਖਰਚ ਹੁੰਦਾ ਤਾਂ ਸਸਤੇ ਮੁੱਲ ਦੀਆਂ ਸਿਗਰਟਾਂ ਉੱਤੇ ਜਾਂ ਦੁੱਧ ਤੋਂ ਸੱਖਣੀ ਚਾਹ ਉੱਤੇ। ਪਰ ਇਤਨੇ ਵਿੱਚ ਵੀ ਉਸਦੇ ਦਿਲ ਨੂੰ ਤਸੱਲੀ ਨਹੀਂ ਹੋ ਸਕੀ। ਉਸ ਨੂੰ ਅਜੇ ਵੀ ਆਪਣੀ ਆਮਦਨ ਘੱਟ ਜਾਪਦੀ ਸੀ। ਇਸ ਦੇ ਫਲਸਰੂਪ ਉਸਨੇ ਮਾਲਕ ਦੇ ਕੰਮ ਵਿੱਚ ਕਦੇ-ਕਦਾਈਂ ਬੇਮਨੀ ਤੇ ਬਦਦਿਆਨਤੀ ਕਰਨੀ ਸ਼ੁਰੂ ਕਰ ਦਿੱਤੀ। ਮਾਲਕ ਤੋਂ ਨਜ਼ਰ ਬਚਾ ਕੇ ਉਹ ਕਈ ਘੜੀਆਂ ਦੀ ਸਮੁੱਚੀ ਜਾਂ ਅੱਧ-ਪਚੱਧੀ ਬਣਵਾਈ ਆਪ ਹੀ ਮੁੱਛ ਲੈਂਦਾ ਸੀ। ਪਰ ਫਿਰ ਵੀ ਜਦ ਉਸ ਨੂੰ ਆਪਣੀ ਪੂਰੀ ਪੈਂਦੀ ਨਾ ਜਾਪੀ ਤਾਂ ਛੇਆਂ ਮਹੀਨਿਆਂ ਤੋਂ ਬਾਅਦ ਉਸਨੇ ਨੌਕਰੀ ਛੱਡ ਕੇ ਆਪਣੀ ਦੁਕਾਨ ਪਾ ਲਈ। ਇਸ ਇੱਕੋ ਛਿਮਾਹੀ ਵਿੱਚ ਉਹ ਆਪਣੇ ਕੰਮ ਵਿੱਚ ਕਾਫ਼ੀ ਮਸ਼ਹੂਰੀ ਪ੍ਰਾਪਤ ਕਰ ਚੁੱਕਾ ਸੀ, ਜਿਸ ਕਰਕੇ ਉਸ ਦਾ ਉਸ ਨੂੰ ਕੋਈ ਘਾਟਾ ਨਾ ਰਿਹਾ। ਜਿਸ ਕਰਕੇ ਕੰਮ ਦਾ ਉਸ ਨੂੰ ਕੋਈ ਘਾਟਾ ਨਾ ਰਿਹਾ। ਨਿਕੰਮੀ ਤੋਂ ਨਿਕੰਮੀ ਘੜੀ ਨੂੰ ਉਹ ਐਸੇ ਸੁਚੱਜੇ ਤਰੀਕੇ ਨਾਲ ਮੁਰੰਮਤ ਕਰਦਾ ਕਿ ਹਰ ਵੇਖਣ ਵਾਲਾ ਕਹਿੰਦਾ, ਬਈ ਕਮਾਲ ਕਰ ਦਿੱਤਾ ਇਸ ਨੇ, ਤੇ ਹੁੰਦਿਆਂ ਹੋਇਆਂ ਲੋਕਾਂ ਨੂੰ ਲੋਕਾਂ ਨੇ ਉਸ ਦਾ ਨਾਂ ਹੀ ਕਮਾਲ ਪਾ ਦਿੱਤਾ।
ਚੰਗੇ ਤੋਂ ਚੰਗੇ ਘੜੀਸਾਜ਼ ਵੀ ਉਸ ਦੀ ਕਾਬਲੀਅਤ ਦਾ ਲੋਹਾ ਮੰਨਣ ਲੱਗ ਪਏ। ਆਪਣੀ ਦੁਕਾਨ ਕਰਨ ਤੋਂ ਬਾਅਦ ਉਸ ਦਾ ਕੰਮ-ਕਾਰ ਖੂਬ ਚਮਕਿਆ। ਉਸ ਦੀ ਆਮਦਨ ਦਿਨੋਂ-ਦਿਨ ਵਧਦੀ ਜਾ ਰਹੀ ਸੀ। ਸਮਾਂ ਪਾ ਕੇ ਉਸ ਦੇ ਚਾਲ-ਚੱਲਣ ਨੂੰ ਲੋਕ ਸ਼ੱਕ ਦੀ ਨਜ਼ਰ ਨਾਲ ਵੇਖਣ ਲੱਗੇ। ਕੰਜੂਸ ਤੇ ਲਾਲਚੀ ਤਾਂ ਉਸ ਨੂੰ ਹਰ ਕੋਈ ਸਮਝਦਾ ਸੀ, ਪਰ ਬਹੁਤੇ ਲੋਕਾਂ ਦਾ ਇਹ ਵੀ ਖ਼ਿਆਲ ਸੀ ਕਿ ਉਸ ਨੂੰ ਕੋਈ ਭਾਰੀ ਐਬ ਵੀ ਹੈ ਤੇ ਇਸ ਦੇ ਸਬੂਤ ਲਈ ਉਸ ਦੀ ਦਲੀਲ ਵੀ ਖਾਸੀ ਵਜ਼ਨਦਾਰ ਸੀ। ਜਿਹੜਾ ਆਦਮੀ ਪੰਜ-ਸੱਤ ਰੁਪਏ ਰੋਜ਼ ਦਾ ਕਮਾਊ ਹੋਵੇ, ਪਰ ਹਾਲਤ ਉਸ ਦੀ ਇਹ ਹੋਵੇ ਕਿ ਕੱਪੜੇ ਪਾਟੇ, ਰੋਟੀ ਸੁਆਦ ਦੀ ਖਾਂਦਿਆਂ ਕਦੀ ਕਿਸੇ ਉਸ ਨੂੰ ਵੇਖਿਆ ਨਾ ਹੋਵੇ, ਉਸ ਬਾਬਤ ਇਹੋ ਜਿਹੇ ਸ਼ੱਕ ਪੈਣਾ ਹੋਣੇ ਕੁਦਰਤੀ ਗੱਲ ਸੀ। ਸਰੀਰ ਉਸ ਦਾ ਇਤਨਾ ਕਮਜ਼ੋਰ ਸੀ ਕਿ ਤਪਦਿਕ ਦਾ ਬੀਮਾਰ ਕੀ ਹੁੰਦਾ ਹੈ। ਜੇ ਚਾਹ ਪੀਂਦਾ ਤਾਂ ਬਗੈਰ ਦੁੱਧ ਤੋਂ, ਜੇ ਸਿਗਰਟ ਪੀਂਦਾ ਤਾਂ ਉਹ ਜਿਹੜੇ ਆਨੇ ਦੇ ਘੱਟੋ-ਘੱਟ ਦਸ ਜ਼ਰੂਰ ਆਉਂਦੇ ਹੋਣ। ਫਿਰ ਇਤਨੀ ਮਿਹਨਤ ਕਿ ਦਿਨ ਛੱਡ ਕੇ ਰਾਤੀਂ ਵੀ ਕੰਮ ਨੂੰ ਹੱਥੋਂ ਨਹੀਂ ਸੀ ਛੱਡਦਾ। ਪਰ ਕੇਦਾਰ ਨੇ ਕਦੀ ਕਿਸੇ ਨੁਕਤਾਚੀਨੀ ਵੱਲ ਧਿਆਨ ਹੀ ਨਹੀਂ ਦਿੱਤਾ। ਬੱਸ ਸਲਾਮਤ ਰਹੇ ਉਸ ਦੀ ਚਾਹ ਵਾਲੀ ਬੇਸੁਰੀ ਕੇਤਲੀ ਤੇ ਜਾਂ ਸਿਗਰਟਾਂ ਵਾਲੀ ਡੱਬੀ। ਹੋਰ ਕਿਸੇ ਚੀਜ਼ ਨਾਲ ਜਿਵੇਂ ਉਸ ਨੂੰ ਕੋਈ ਵਾਸਤਾ ਨਹੀਂ ਸੀ। ਕੰਮ ਕਰਦਾ ਹੋਇਆ ਉਹ ਅਕਸਰ ਹੌਲੀ-ਹੌਲੀ ਕੋਈ ਨਾ ਕੋਈ ਗੀਤ ਗੁਣਗੁਣਾਉਂਦਾ ਰਹਿੰਦਾ ਤੇ ਜੇ ਕਿਸੇ ਨਾਲ ਗੱਲ-ਕੱਥ ਕਰਦਾ ਤਾਂ ਬਿਨਾਂ ਕਾਰਨ ਹੀ ਉੱਚੀ ਸਾਰੀ ਕਹਿਕਾ ਮਾਰ ਕੇ ਹੱਸਦਾ ਹੋਇਆ। ਉਸ ਦਾ ਹਾਸਾ ਬੜਾ ਰੁੱਖਾ, ਬਣਾਉਟੀ ਤੇ ਡਰਾਉਣਾ ਜਿਹਾ ਹੁੰਦਾ ਸੀ। ਉਸ ਦੀ ਦੁਕਾਨ ਦੇ ਪਿੱਛੇ ਇੱਕ ਛੋਟੀ ਜਿਹੀ ਕੋਠੜੀ ਸੀ। ਇਹੋ ਉਸ ਦਾ ਨਿਵਾਸ ਸਥਾਨ ਸੀ। ਇੱਥੇ ਹੀ ਇੱਕ ਨੁੱਕਰੇ ਕੋਲਿਆਂ ਦੀ ਛੋਟੀ ਜਿਹੀ ਢੇਰੀ ਸੀ। ਦਿਨ ਵਿੱਚ ਉਹ ਕਿੰਨੀ ਕੁ ਵਾਰੀ ਚਾਹ ਪੀਂਦਾ ਤੇ ਕਿੰਨੀ ਵਾਰੀ ਸਿਗਰਟ, ਇਸ ਦੀ ਗਿਣਤੀ ਸ਼ਾਇਦ ਉਸ ਨੇ ਕਦੇ ਕੀਤੀ ਹੀ ਨਹੀਂ ਸੀ। ਦੁਕਾਨ ਦੀ ਸਫ਼ਾਈ ਵੱਲ ਵੀ ਕਦੇ ਘੱਟ-ਵੱਧ ਹੀ ਧਿਆਨ ਦਿੰਦਾ ਸੀ। ਇਸੇ ਕਰਕੇ ਉਸ ਦੀ ਹਰ ਇੱਕ ਚੀਜ਼ ਬੇਤਰਤੀਬੀ ਤੇ ਮਿੱਟੀ-ਘੱਟੇ ਵਿੱਚ ਲੱਥ-ਪੱਥ ਰਹਿੰਦੀ ਸੀ। ਸਿਆਲ ਦੀ ਰੁੱਤ ਸੀ। ਸਵੇਰ ਤੋਂ ਮੀਂਹ ਪੈ ਰਿਹਾ ਸੀ। ਵਾਛੜ ਦੇ ਡਰ ਕਰਕੇ ਕੇਦਾਰ ਨੇ ਦੁਕਾਨ ਦੇ ਦੋਵੇਂ ਤਾਕ ਬੰਦ ਕੀਤੇ ਹੋਏ ਸਨ। ਉਸ ਪਾਸ ਇੱਕ-ਦੋ ਘੜੀਆਂ ਬੜੀ ਛੇਤੀ ਨਾਲ ਮੁਰੰਮਤ ਕਰਨ ਵਾਲੀਆਂ ਸਨ। ਗਾਹਕ ਨਾਲ ਅੱਜ ਸ਼ਾਮੀਂ ਦੇਣ ਦਾ ਇਕਰਾਰ ਸੀ। ਸਿਰ ਸੁੱਟ ਕੇ ਉਹ ਕੰਮ ਵਿੱਚ ਰੁੱਝਿਆ ਹੋਇਆ ਸੀ। ਉਸ ਦੇ ਲਾਗੇ ਕਰਕੇ ਅੰਗੀਠੀ ਉੱਤੇ ਕੇਤਲੀ ਕੜ੍ਹ ਰਹੀ ਸੀ। ਥੋੜ੍ਹੀ-ਥੋੜ੍ਹੀ ਦੇਰ ਬਾਅਦ ਉਹ ਪੱਥਰ ਦੀ ਪਿਆਲੀ ਨੂੰ ਭਰਦਾ ਤੇ ਪੀ ਕੇ ਫਿਰ ਕੰਮ ਵਿੱਚ ਲੱਗ ਜਾਂਦਾ। ਸਿਗਰਟ ਬਰਾਬਰ ਉਸ ਦੇ ਮੂੰਹ ਵਿੱਚ ਧੁਖ ਰਹੀ ਸੀ। ਮੀਂਹ ਬੰਦ ਹੋ ਗਿਆ। ਇੱਥੋਂ ਤੱਕ ਕਿ ਕੜਾਕੇਦਾਰ ਧੁੱਪ ਚੜ੍ਹ ਪਈ। ਪਰ ਕੇਦਾਰ ਨੂੰ ਕੋਈ ਸੋਝੀ ਨਹੀਂ ਸੀ। ਉਹ ਉਸੇ ਤਰ੍ਹਾਂ ਬੂਹਾ ਮਾਰੀ ਆਪਣੇ ਕੰਮ ਵਿੱਚ ਮਸਤ ਸੀ। ਇੱਕ ਘੜੀ ਦਾ ਕੰਮ ਉਸ ਨੇ ਖ਼ਤਮ ਕਰ ਲਿਆ ਸੀ ਤੇ ਦੂਜੀ ਸ਼ੁਰੂ ਕਰਨ ਤੋਂ ਪਹਿਲਾਂ ਉਸ ਨੇ ਫਿਰ ਚਾਹ ਦੀ ਪਿਆਲੀ ਭਰ ਕੇ ਪੀਤੀ। ਫਿਰ ਡੱਬੀ ਵਿੱਚੋਂ ਸਿਗਰਟ ਕੱਢ ਕੇ ਧੁਖਾਈ। ਬੂਹੇ ਦੇ ਉੱਤੋਂ ਕਰਕੇ ਧੁੱਪ ਦੀ ਇੱਕ ਤੇਜ਼ ਸ਼ੁਆ ਅੰਦਰ ਆ ਰਹੀ ਸੀ, ਜਿਹੜੀ ਉਸ ਦੇ ਅੱਗੋਂ ਦੀ ਲੰਘਦੀ ਹੋਈ ਸਿੱਧੀ ਸੜਕ ਵਾਂਗ ਪਿਛਲੀ ਕੰਧ ਤੱਕ ਚਲੀ ਗਈ ਸੀ।
ਸਿਗਰਟ ਦੇ ਸੂਟੇ ਲਾ-ਲਾ ਕੇ ਕੇਦਾਰ ਮੂੰਹ ਉੱਚਾ ਕਰੀ ਧੂੰਆਂ ਛੱਡ ਰਿਹਾ ਸੀ ਤੇ ਇਹ ਧੂੰਆਂ ਉਸ ਚਾਨਣੀ ਸੜਕ ਵਿੱਚ ਰਲ ਕੇ ਲਹਿਰਾਂ ਜਿਹੀਆਂ ਪੈਦਾ ਕਰ ਰਿਹਾ ਸੀ। ਇਹ ਲਹਿਰਾਂ ਕਦੀ ਗੋਲ, ਕਦੀ ਲੰਮੂਤਰੇ ਚੱਕਰਾਂ ਦੀਆਂ ਸ਼ਕਲਾਂ ਬਣ ਕੇ ਉਸ ਸੜਕ ਥਾਹੀਂ ਬੂਹੇ ਵੱਲ, ਜਿੱਥੋਂ ਇਹ ਚਾਨਣ ਆ ਰਿਹਾ ਸੀ, ਬਾਹਰ ਜਾ ਰਹੀਆਂ ਸਨ। ਕੇਦਾਰ ਦੀ ਨਜ਼ਰ ਬਰਾਬਰ ਇਹਨਾਂ ਲਹਿਰਾਂ ਉੱਤੇ ਗੱਡੀ ਹੋਈ ਸੀ। ਉਹ ਵੇਖਦਾ, ਜਿਉਂ ਹੀ ਇਹ ਧੂੰਏਂ ਦੇ ਚੱਕਰ ਬਾਹਰ ਨਿਕਲਣ ਲਈ ਉਸ ਝੀਥ ਵੱਲ ਜਾਂਦੇ ਕਿ ਬਾਹਰੋਂ ਆਇਆ ਹੋਇਆ ਹਵਾ ਦਾ ਬੁੱਲਾ ਫੇਰ ਉਹਨਾਂ ਨੂੰ ਪਿਛਾਂਹ ਧੱਕ ਦਿੰਦਾ। ਉਹ ਵੇਖ-ਵੇਖ ਕੇ ਸੋਚ ਰਿਹਾ ਸੀ ਕਿ ਉਹ ਧੂੰਆਂ ਅੰਦਰ ਨਹੀਂ ਟਿਕ ਸਕਦਾ। ਕਿਉਂ ਇਹ ਘੜੀ-ਮੁੜੀ ਬਾਹਰ ਨਿਕਲਣ ਲਈ ਕਾਹਲਾ ਪੈ ਰਿਹਾ ਹੈ? ਕਿਉਂ ਇਹ ਲਹਿਰਾਂ ਬਣ-ਬਣ ਕੇ ਉਥਲ-ਪੁਥਲ ਹੋ ਰਿਹਾ ਹੈ? ਤੇ ਉਹ ਫਿਰ ਆਪਣੇ ਤਰਕ ਦੇ ਜਵਾਬ ਵਿੱਚ ਆਪ ਹੀ ਸੋਚਣ ਲੱਗ ਪੈਂਦਾ, ਬੇਸ਼ੱਕ, ਬੇਸ਼ੱਕ ਇਹ ਰੁਕਣ ਵਾਲੀ ਚੀਜ਼ ਨਹੀਂ। ਇਸ ਨੂੰ ਬੰਦ ਬੂਹਿਆਂ ਪਿੱਛੇ ਰੋਕੀ ਰੱਖਣਾ ਨਾਮੁਮਕਿਨ ਹੈ। ਇਸ ਵੇਲੇ ਕੇਦਾਰ ਹੌਲੀ-ਹੌਲੀ ਇਹ ਤੁਕਾਂ ਗੁਣਗੁਣਾ ਰਿਹਾ ਸੀ। अलविदा ऐ काफ़िले वाले, मुझे अब छोड़ दो, मेरी किस्मत में लिखी थी दश्त की वीरानियाँ। ਤੁਕ ਖ਼ਤਮ ਹੋਣ ਤੋਂ ਪਹਿਲਾਂ ਬੂਹੇ ਦਾ ਤਾਕ ਹੌਲੀ-ਹੌਲੀ ਖੁੱਲ੍ਹਣਾ ਸ਼ੁਰੂ ਹੋਇਆ। ਉਸ ਖ਼ਿਆਲ ਕੀਤਾ ਸ਼ਾਇਦ ਹਵਾ ਦੇ ਝੋਂਕੇ ਨਾਲ ਖੁੱਲ੍ਹ ਗਿਆ ਹੋਵੇ। ਪਰ ਜਿਉਂ ਹੀ ਬੂਹੇ ਵਿੱਚ ਉਸਨੇ ਇੱਕ ਓਪਰੇ ਆਦਮੀ ਨੂੰ ਖੜ੍ਹਾ ਵੇਖਿਆ, ਗਾਣੇ ਦੀ ਤੁਕ ਉਸਦੇ ਬੁੱਲ੍ਹਾਂ ਵਿੱਚ ਹੀ ਗੁੰਮ ਹੋ ਗਈ ਤੇ ਉਸਦੀ ਧੂੰਏਂ ਵਾਲੀ ਫ਼ਿਲਾਸਫ਼ੀ ਵੀ ਅਧੂਰੀ ਰਹਿ ਗਈ। "ਮਿਸਟਰ ਕੇਦਾਰ ਤੁਹਾਡਾ ਹੀ ਨਾਂ ਏ?" ਆਉਣ ਵਾਲੇ ਨੇ ਸੁਆਲ ਕੀਤਾ। "ਜੀ ਹਾਂ, ਹੁਕਮ।" ਕੇਦਾਰ ਨੇ ਸੋਚਿਆ ਸ਼ਾਇਦ ਕੋਈ ਘੜੀ ਮੁਰੰਮਤ ਕਰਾਉਣ ਵਾਲਾ ਗਾਹਕ ਆਇਆ ਹੈ। ਪਰ ਆਪਣਾ ਨਾਂ ਸੁਣਦਿਆਂ ਹੀ ਉਹ ਸੋਚਾਂ ਵਿੱਚ ਪੈ ਗਿਆ, "ਮੇਰਾ ਅਸਲ ਨਾਂ ਤੇ ਬਹੁਤ ਘੱਟ ਲੋਕ ਜਾਣਦੇ ਨੇ। ਅਕਸਰ ਲੋਕੀਂ ਮੈਨੂੰ ਕਮਾਲ ਕਹਿ ਕੇ ਸੱਦਦੇ ਨੇ।" ਆਉਣ ਵਾਲਾ ਬੜੀ ਬੇਤਕੱਲਫ਼ੀ ਨਾਲ ਛਪਾਛਪ ਅੰਦਰ ਲੰਘ ਆਇਆ ਤੇ ਆਉਂਦਿਆਂ ਹੀ ਉਸਨੇ ਕੇਦਾਰ ਦੇ ਦੋਹਾਂ ਪੈਰਾਂ 'ਤੇ ਹੱਥ ਰੱਖ ਕੇ ਆਪਣੇ ਮੱਥੇ ਨੂੰ ਛੁਹਾਈ। "ਮਾਫ਼ ਕਰਨਾ, ਮੈਂ ਤੁਹਾਨੂੰ ਪਛਾਤਾ ਨਹੀਂ।" ਕੇਦਾਰ ਨੇ ਬੜੀ ਘੋਖ ਨਾਲ ਉਸ ਪਤਲੇ, ਲੰਮੇ, ਅੱਧਖੜ ਉਮਰ ਦੇ ਆਦਮੀ ਵੱਲ ਤੱਕਦਿਆਂ ਤੇ ਉਸਦੇ ਖੱਦਰ ਦੇ ਸਵੱਛ ਪਹਿਰਾਵੇ ਨੂੰ ਵੇਖਦਿਆਂ ਹੋਇਆਂ ਪੁੱਛਿਆ। "ਮੇਰਾ ਨਾਂ ਪੰਨਾ ਲਾਲ ਏ।" ਆਉਣ ਵਾਲੇ ਦੀਆਂ ਅੱਖਾਂ ਵਿੱਚ ਪਿਆਰ, ਅਹਿਸਾਨਮੰਦੀ ਤੇ ਮਮਤਾ ਦੀ ਗਿੱਲ ਸੀ। "ਹੈਂ, ਤੁਸੀਂ?" ਕੇਦਾਰ ਦੇ ਹੱਥੋਂ ਸਿਗਰਟ ਦਾ ਟੋਟਾ ਸ਼ੋਅ-ਕੇਸ ਉੱਤੇ ਡਿੱਗ ਪਿਆ ਤੇ ਉਹ ਅੱਬੜ ਵਾਂਹੇ ਉੱਠ ਕੇ ਉਸਦੇ ਪੈਰਾਂ 'ਤੇ ਡਿੱਗ ਪਿਆ। ਉਸਦੇ ਮੂੰਹੋਂ ਇੱਕ ਸ਼ਬਦ ਵੀ ਨਾ ਨਿਕਲ ਸਕਿਆ। ਕਿੰਨਾ ਚਿਰ ਪੰਨਾ ਲਾਲ ਨੇ ਉਸਨੂੰ ਛਾਤੀ ਨਾਲ ਘੁੱਟੀ ਰੱਖਿਆ। ਦੋਵੇਂ ਜ਼ਬਾਨਾਂ ਨਿਰਵਾਕ ਸਨ। ਜ਼ੁਬਾਨਾਂ ਦੇ ਕੰਮ ਸ਼ਾਇਦ ਦੋਹਾਂ ਅੱਖਾਂ ਦੇ ਅੱਥਰੂ ਕਰ ਰਹੇ ਸਨ। "ਓ ਮੇਰੇ..." ਮਸਾਂ ਇਤਨਾ ਹੀ ਪੰਨਾ ਲਾਲ ਕਹਿ ਸਕਿਆ। ਉਸਨੇ ਕਈ ਵਾਰ ਕੇਦਾਰ ਨੂੰ ਛਾਤੀ ਨਾਲ ਘੁੱਟਿਆ ਤੇ ਕਈ ਵਾਰ ਛੱਡਿਆ। "ਤੁਸੀਂ ਆ ਗਏ, ਸ਼ੁਕਰ ਪਰਮਾਤਮਾ ਦਾ।" ਕੇਦਾਰ ਨੇ ਇਹ ਵਾਕ ਇਸ ਤਰ੍ਹਾਂ ਕਹੇ ਜਿਵੇਂ ਅਜੇ ਵੀ ਉਹ ਸਿਰਫ਼ ਖ਼ਿਆਲੀ ਤੌਰ 'ਤੇ ਹੀ ਪੰਨਾ ਲਾਲ ਨੂੰ ਵੇਖ ਰਿਹਾ ਹੋਵੇ, ਵਾਸਤਵ ਵਿੱਚ ਨਹੀਂ। "ਪਰ ਤੁਸੀਂ, ਤੁਸੀਂ ਇਤਨੇ ਦੁਬਲੇ।" ਪੰਨਾ ਲਾਲ ਨੇ ਕੇਦਾਰ ਦੇ ਹੜਵਾਂ ਨਿਕਲੇ ਚਿਹਰੇ 'ਤੇ ਤੇ ਅੰਦਰ ਧਸੀਆਂ ਅੱਖਾਂ ਵੱਲ ਡਰ ਭਰੀ ਨਜ਼ਰ ਨਾਲ ਤੱਕਦਿਆਂ ਪੁੱਛਿਆ।
ਮੈਨੂੰ ਤੁਸੀਂ ਕਹਿ ਕੇ ਨਾ ਬੁਲਾਓ ਭਾਪਾ ਜੀ। ਕੇਦਾਰ ਦੀਆਂ ਅੱਖਾਂ ਵਿੱਚ ਇੱਕ ਮੱਠੀ ਜਿਹੀ ਉਤਕੰਠਾ ਸੀ। ਸ਼ਾਇਦ ਤੁਹਾਨੂੰ ਪਤਾ ਨਹੀਂ, ਮੈਂ ਤੁਹਾਡਾ। ਬੇਸ਼ੱਕ ਤੂੰ ਮੇਰਾ ਪੁੱਤਰ ਏਂ, ਪੁੱਤਰਾਂ ਨਾਲੋਂ ਵੀ ਵਧੀਕ ਮੇਰੇ ਸਰਬੰਸ ਦਾ ਰਾਖਾ। ਪੰਨਾ ਲਾਲ ਨੇ ਇਹ ਕਹਿ ਕੇ ਉਸ ਦਾ ਵਾਕ ਪੂਰਾ ਕਰ ਦਿੱਤਾ। ਪਰ ਕੀ ਤੂੰ ਪੁੱਤਰਾਂ ਵਾਲਾ ਕੰਮ ਕੀਤਾ ਏ ਕੇਦਾਰ? ਆਪਣੇ ਉੱਤੇ ਲੱਗੇ ਦੂਸ਼ਣ ਦਾ ਉੱਤਰ ਨਾ ਦੇ ਕੇ ਕੇਦਾਰ ਨੇ ਪੁੱਛਿਆ, ਤੁਸੀਂ ਕਦੋਂ ਆਏ ਹੋ? ਤੇ ਉਸ ਦੇ ਨਾਲ ਹੀ ਹੋਰ ਬੇਅੰਤ ਪ੍ਰਸ਼ਨ, ਤੁਸੀਂ ਕਿੱਥੇ ਰਹੇ, ਕਿਵੇਂ ਰਹੇ, ਤੁਹਾਡੇ ਨਾਲ ਕੀ ਕੁਝ ਬੀਤੀ ਆਦਿ ਪ੍ਰਸ਼ਨ ਕੇਦਾਰ ਦੇ ਅੰਦਰੋਂ ਉਮੜਦੇ ਆ ਰਹੇ ਸਨ। ਸਭ ਕੁਝ ਦੱਸਾਂਗਾ। ਪੰਨਾ ਲਾਲ ਦੇ ਹੋਂਠ ਫਰਕ ਰਹੇ ਸਨ। ਉਸ ਦੇ ਮੂੰਹੋਂ ਸਾਫ਼ ਆਵਾਜ਼ ਨਹੀਂ ਸੀ ਨਿਕਲ ਰਹੀ। ਪਰ ਪਹਿਲਾਂ ਦੱਸ, ਤੂੰ ਆਪਣਾ ਇਹ ਕੀ ਹਾਲ ਬਣਾ ਰੱਖਿਆ? ਇਹ ਉਸ ਪਾਪ ਦਾ ਪ੍ਰਾਸ਼ਚਿਤ ਏ ਭਾਪਾ ਜੀ। ਕਿਹੜੇ ਪਾਪ ਦਾ? ਜਿਹੜਾ ਮੈਂ ਕੀਤਾ ਸੀ, ਤੁਹਾਡਾ ਰੁਜ਼ਗਾਰ ਖੋਹ ਕੇ ਤੁਹਾਨੂੰ ਮੌਤ ਦੇ ਮੂੰਹ ਵਿੱਚ ਧੱਕਣ ਦਾ। ਉਹ ਤੇ ਕੋਈ ਪਾਪ ਨਹੀਂ ਸੀ, ਨਾ ਹੀ ਇਹ ਉਸ ਦਾ ਪ੍ਰਾਸ਼ਚਿਤ ਹੈ, ਪਰ ਇਹ ਇੱਕ ਹੋਰ ਪਾਪ ਤੇਰੇ ਕੋਲੋਂ ਜ਼ਰੂਰ ਹੋਇਆ ਹੈ। ਸ਼ਾਇਦ ਇਹ ਉਸ ਦਾ ਪ੍ਰਾਸ਼ਚਿਤ ਹੋਵੇ। ਪੰਨਾ ਲਾਲ ਦੀਆਂ ਅੱਖਾਂ ਤਿਰਬੁੜ ਹੋ ਗਈਆਂ। ਉਹ ਕਿਹੜਾ ਪਾਪਾ ਜੀ? ਕੇਦਾਰ ਦਾ ਦਿਲ ਕੰਬ ਗਿਆ। ਫਿਰ ਦੱਸਾਂਗਾ, ਪਹਿਲਾਂ। ਪਰ ਤੁਸੀਂ ਆ ਕਿੱਥੋਂ ਰਹੇ ਹੋ? ਗੱਲ ਟੋਕ ਕੇ ਕੇਦਾਰ ਨੇ ਪੁੱਛਿਆ। ਹੁਣ ਤੇ ਮੈਂ ਪਿੰਡੀਓਂ ਆ ਰਿਹਾ ਹਾਂ। ਪਿੰਡੀ ਕਿਸ ਦਿਨ ਪਹੁੰਚੇ ਸਾਓ? ਹਫ਼ਤਾ ਕੁ ਹੋ ਗਿਆ ਹੈ। ਪਰ ਇਤਨਾ ਚਿਰ ਕਿੱਥੇ ਗੁਜ਼ਾਰਿਆ ਤੁਸਾਂ? ਬੜੀ ਲੰਮੀ ਕਥਾ ਹੈ ਕੇਦਾਰ, ਜ਼ਰਾ ਠਹਿਰ ਕੇ ਸੁਣਾਵਾਂਗਾ। ਹਾਲੇ ਸਿਰਫ਼ ਇਤਨਾ ਹੀ ਸਮਝ ਕਿ ਮੈਂ ਮਰਨ ਦਾ ਇਰਾਦਾ ਕਰਕੇ ਨਿਕਲਿਆ ਸਾਂ, ਪਰ ਮਰ ਨਾ ਨਿਕਲਿਆ ਪਰ ਮਰ ਨਾ ਸਕਿਆ। ਕੁਝ ਜਾਨ ਦੇ ਮੋਹ ਨੇ ਤੇ ਕੁਝ ਨਿੱਕੇ ਬੱਚਿਆਂ ਦੀ ਮਮਤਾ ਨੇ ਮੈਨੂੰ ਮਰਨੋਂ ਰੋਕ ਲਿਆ। ਪਰ ਘਰ ਵੱਲ ਵੀ ਤਾਂ ਕਦਮ ਨਹੀਂ ਸਨ ਉੱਠ ਸਕਦੇ। ਘਰ ਦੀ ਹਾਲਤ ਮੌਤ ਨਾਲੋਂ ਵੀ ਵੱਧ ਸੀ। ਅਖੀਰ ਦਿਲ ਦੀ ਅਸ਼ਾਂਤੀ ਦੂਰ ਕਰਨ ਲਈ ਹਰਿਦੁਆਰ ਚਲਾ ਗਿਆ। ਨਿਰਵਾਣ ਹੋ ਕੇ ਸੰਤਾਂ ਮਹਾਤਮਾ ਦੀ ਸੇਵਾ ਸਤਸੰਗ ਵਿੱਚ ਜ਼ਿੰਦਗੀ ਗੁਜ਼ਾਰਨ ਦਾ ਫੈਸਲਾ ਕਰ ਲਿਆ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਕਈਆਂ ਪਹੁੰਚੇ ਹੋਏ ਮਹਾਂਪੁਰਸ਼ਾਂ ਦੀ ਸੰਗਤ ਨਾਲ ਦਿਲ ਦੀ ਜਲਨ ਕਿਸੇ ਹੱਦ ਤੱਕ ਦੂਰ ਹੋਈ, ਪਰ ਘਰ ਦਾ ਮੋਹ ਅਖੀਰ ਤੱਕ ਮੇਰਾ ਪਿੱਛਾ ਨਾ ਛੱਡ ਸਕਿਆ। ਸਾਧੂ ਬਣ ਕੇ ਬਥੇਰੇ ਜਪ ਤਪ ਕੀਤੇ, ਕਠਨ ਤੋਂ ਕਠਨ ਸਾਧਨਾ ਕੀਤੀਆਂ, ਪਰ ਦਿਲ ਦੀ ਤਾਰ ਹਰ ਵੇਲੇ ਘਰ ਵਿੱਚ ਹੀ ਵੱਜਦੀ ਰਹਿੰਦੀ ਸੀ। ਅਖੀਰ ਜਦ ਦੋ ਸਾਲਾਂ ਦੀ ਕਮਾਈ ਵੀ ਮੈਨੂੰ ਮੋਹ ਦੇ ਜਾਲ 'ਚੋਂ ਨਾ ਛੁਡਾ ਸਕੀ ਤਾਂ ਮੈਂ ਹਾਰ ਕੇ ਘਰ ਵੱਲ ਰੁਖ਼ ਕੀਤਾ। ਮੇਰਾ ਖ਼ਿਆਲ ਸੀ ਘਰ ਬਾਹਰ ਸਭ ਮਿੱਟੀ ਵਿੱਚ ਮਿਲ ਚੁੱਕਾ ਹੋਵੇਗਾ ਤੇ ਬਾਲ ਬੱਚੇ ਰੋਟੀ ਨੂੰ ਤਰਸਦੇ ਹੁਣ ਤੀਕ ਮੌਤ ਦੇ ਮੂੰਹ ਵਿੱਚ ਜਾ ਚੁੱਕੇ ਹੋਣਗੇ। ਫਿਰ ਵੀ ਇੱਕ ਵਾਰੀ ਭਾਵੇਂ ਘਰ ਦੀਆਂ ਢੱਠੀਆਂ ਕੰਧਾਂ ਨੂੰ ਹੀ ਸਹੀ, ਵੇਖਣ ਨੂੰ ਵੇਖਣ ਲਈ ਦਿਲ ਹਰ ਵੇਲੇ ਵਿਆਕੁਲ ਰਹਿੰਦਾ ਸੀ। ਅਖੀਰ ਮੈਂ ਦਿਲ ਨਾਲ ਫੈਸਲਾ ਕੀਤਾ ਕਿ ਜੇ ਸੱਚਮੁੱਚ ਮੇਰੇ ਘਰ ਦੀ ਉਹੀ ਹਾਲਤ ਹੋ ਚੁੱਕੀ ਹੋਵੇ ਤਾਂ ਮੇਰਾ ਦਿਲ ਕਹਿ ਰਿਹਾ ਹੈ ਤਾਂ ਵੀ ਮੈਂ ਇੱਕ ਵਾਰੀ ਜਾਵਾਂਗਾ ਜ਼ਰੂਰ ਤੇ ਇਸ ਤੋਂ ਬਾਅਦ ਇਸ ਜ਼ਿੰਦਗੀ ਦਾ ਹਮੇਸ਼ਾ ਲਈ ਖਾਤਮਾ ਕਰ ਦਿਆਂਗਾ।
ਪਰ ਘਰ ਪਹੁੰਚ ਕੇ ਜੋ ਕੁਝ ਵੇਖਿਆ ਤੇ ਸੁਣਿਆ, ਉਸ ਨੇ ਮੈਨੂੰ ਹੈਰਾਨੀ ਵਿੱਚ ਪਾ ਦਿੱਤਾ। ਮੈਨੂੰ ਪਤਾ ਮੈਨੂੰ ਨਹੀਂ ਸੀ ਪਤਾ ਕਿ ਮੇਰੇ ਪਿੱਠ ਦੇਂਦਿਆਂ ਹੀ ਪਰਮਾਤਮਾ ਨੇ ਮੇਰੇ ਘਰ ਵਿੱਚ ਇੱਕ ਦੇਵਤਾ ਭੇਜ ਦਿੱਤਾ ਸੀ, ਜਿਸ ਦੀਆਂ ਕੁਰਬਾਨੀਆਂ ਨੇ। ਉਸ ਦੀ ਗੱਲ ਟੋਕ ਕੇ ਕੇਦਾਰ ਬੋਲਿਆ, "ਬੱਸ ਭਾਪਾ ਜੀ, ਭੋਗ ਪਾਓ ਇਹਨਾਂ ਗੱਲਾਂ ਦਾ। ਔਲਾਦ ਜੇ ਮਾਪਿਆਂ ਵਾਸਤੇ ਕੁਝ ਕਰੇ ਤਾਂ ਇਸ ਨੂੰ ਤੁਸੀਂ ਕੁਰਬਾਨੀ ਕਹੋਗੇ?" "ਠੀਕ ਹੈ ਬੇਟਾ, ਪਰ ਚੰਗੀ ਤੋਂ ਚੰਗੀ ਔਲਾਦ ਵੀ ਸ਼ਾਇਦ ਇੱਥੋਂ ਤੱਕ ਨਹੀਂ ਪਹੁੰਚ ਸਕਦੀ।" "ਇਹ ਗੱਲਾਂ ਕਰਕੇ ਮੈਨੂੰ ਸ਼ਰਮਿੰਦਾ ਨਾ ਕਰੋ ਭਾਪਾ ਜੀ। ਪਹਿਲਾਂ ਇਹ ਦੱਸੋ, ਘਰ ਵਿੱਚ ਸਭ ਸੁੱਖ-ਸਾਂਦ ਹੈ?" "ਹਾਂ, ਸੁੱਖ-ਸਾਂਦ ਹੀ ਸਮਝੋ।" "ਸਮਝੋ ਦਾ ਕੀ ਮਤਲਬ ਭਾਪਾ ਜੀ?" "ਇਹ ਫੇਰ ਦੱਸਾਂਗਾ, ਪਹਿਲਾਂ ਆਪਣੀ ਬੇਜੀ ਦਾ ਹਾਲ ਸੁਣ ਲੈ।" "ਦੱਸੋ।" "ਪਹਿਲੀ ਗੱਡੀ ਤੈਨੂੰ ਮੇਰੇ ਨਾਲ ਪਿੰਡੀ ਚੱਲਣਾ ਪਵੇਗਾ, ਇਹੋ ਹੈ ਉਸ ਦਾ ਸੁਨੇਹਾ।" ਕੇਦਾਰ, ਤੂੰ ਹੱਦ ਕਰ ਦਿੱਤੀ ਕਿ ਅੱਜ ਤੀਕ ਉਸ ਵਿਚਾਰੀ ਨੂੰ ਆਪਣਾ ਪਤਾ ਤੀਕ ਨਾ ਦੱਸਿਆ। ਹਾਲਾਂਕਿ ਤੂੰ ਕਈ ਵਾਰੀ ਲਿਫ਼ਾਫ਼ੇ ਵਿੱਚ ਨੋਟ ਪਾ ਕੇ ਭੇਜਦਾ ਰਿਹੋਂ, ਪਰ ਸਿਰਫ਼ ਅੰਮ੍ਰਿਤਸਰ ਦੀ ਮੋਹਰ ਤੋਂ ਵਿਚਾਰੀ ਜ਼ਨਾਨੀ ਨੂੰ ਕੀ ਪਤਾ ਲੱਗ ਸਕਦਾ ਸੀ? "ਮੈਂ ਜਾਣ ਕੇ ਆਪਣੇ ਆਪ ਨੂੰ ਲੁਕਾਈ ਰੱਖਿਆ ਸੀ ਭਾਪਾ ਜੀ।" ਕੇਦਾਰ ਦਾ ਦਿਲ ਕਿਸੇ ਹੋਰ ਦਾ ਸੁੱਖ-ਸੁਨੇਹਾ ਸੁਣਨ ਲਈ ਤੜਫ਼ ਰਿਹਾ ਸੀ, ਜਿਸ ਦਾ ਪੰਨਾ ਲਾਲ ਨੇ ਅਜੇ ਤੀਕ ਜ਼ਿਕਰ ਨਹੀਂ ਸੀ ਕੀਤਾ। ਕਈ ਵਾਰੀ ਵੀਣਾ ਦਾ ਨਾਂ ਉਸ ਦੀ ਜ਼ੁਬਾਨ 'ਤੇ ਆਉਂਦਾ-ਆਉਂਦਾ ਰੁਕ ਗਿਆ। "ਪਰ ਮੈਂ ਤੇ ਸ਼ਾਇਦ ਅਜੇ ਨਾ ਜਾ ਸਕਾਂ ਭਾਪਾ ਜੀ।" ਕੇਦਾਰ ਨੇ ਠੰਡਾ ਸਾਹ ਭਰ ਕੇ ਕਿਹਾ। "ਕਿਉਂ?" ਪੰਨਾ ਲਾਲ ਨੇ ਇਹ ਅਜੀਬ ਉੱਤਰ ਸੁਣ ਕੇ ਹੈਰਾਨੀ ਪ੍ਰਗਟ ਕੀਤੀ। "ਅਜੇ ਮੇਰਾ ਫ਼ਰਜ਼ ਪੂਰਾ ਨਹੀਂ ਹੋ ਸਕਿਆ।" "ਅਜੇ ਤੇਰਾ ਫ਼ਰਜ਼ ਪੂਰਾ ਨਹੀਂ ਹੋ ਸਕਿਆ, ਜਦਕਿ ਹਜ਼ਾਰ ਦੀ ਥਾਂ ਤੂੰ ਤੇਰਾਂ ਸੌ ਰੁਪਏ ਭੇਜ ਚੁੱਕਾ ਹੈਂ। ਉਹ ਮਕਾਨ ਰਹਿਣ ਦੀ ਕੈਦ ਤੋਂ ਚਿਰਾਕਾ ਆਜ਼ਾਦ ਹੋ ਚੁੱਕਾ ਏ। ਹੁਣ ਤੈਨੂੰ ਮੇਰੇ ਨਾਲ ਜ਼ਰੂਰ ਚੱਲਣਾ ਪਵੇਗਾ ਕੇਦਾਰ।" "ਪਰ ਸਰਦਾਰ ਹੋਰਾਂ ਦੇ ਪੰਦਰਾਂ ਸੌ ਵਿੱਚੋਂ ਅਜੇ ਚਾਰ-ਪੰਜ ਸੌ ਬਾਕੀ ਨੇ। ਉਹ ਸਰਦਾਰ ਹੋਰਾਂ ਤੈਨੂੰ ਮੁਆਫ਼ ਕਰ ਦਿੱਤੇ ਨੇ। ਮੈਨੂੰ ਉਹਨਾਂ ਫੇਰ ਆਪਣੇ ਕੰਮ 'ਤੇ ਲਾ ਲਿਆ ਏ, ਪਰ ਇਸ ਰਕਮ ਤੋਂ ਛੁੱਟ ਮੈਂ ਉਹਨਾਂ ਦਾ ਅਜੇ ਵੀ ਕੁਝ ਕਰਜ਼ ਦੇਣਾ ਏ।" "ਉਹ ਕੀ?" "ਉਹਨਾਂ ਦੇ ਕੰਮ ਵਿੱਚ ਬਦਦਿਆਨਤੀ ਕਰਕੇ ਮੈਂ ਕੁਝ ਹੋਰ ਰੁਪਏ ਵੀ ਬਚਾਏ ਸਨ।" "ਕੋਈ ਹਰਜ ਨਹੀਂ ਬੇਟਾ। ਮੈਂ ਜਾਣਦਾ ਹਾਂ ਇਹ ਸਭ ਕੁਝ ਤੂੰ ਉਪਕਾਰ ਦੀ ਖਾਤਰ ਕੀਤਾ ਸੀ। ਉਸ ਰਕਮ ਨੂੰ ਮੈਂ ਉਤਾਰ ਦਿਆਂਗਾ। ਨਾਲੇ ਸਰਦਾਰ ਹੋਰੀਂ ਤੇਰੇ ਉੱਤੇ ਬੜੇ ਖੁਸ਼ ਨੇ। ਉਹਨਾਂ ਦੀ ਬੜੀ ਖਾਹਿਸ਼ ਹੈ ਤੈਨੂੰ ਰੱਖਣ ਦੀ।" "ਅੱਗੇ ਵਾਂਗ ਤੁਹਾਨੂੰ ਕੱਢ ਕੇ?" "ਨਹੀਂ, ਨਹੀਂ। ਅਸੀਂ ਦੋਵੇਂ ਉਹਨਾਂ ਦੇ ਹਿੱਸੇਦਾਰ ਬਣ ਕੇ ਰਹਾਂਗੇ। ਉਹ ਪਿਸ਼ਾਵਰ ਵਿੱਚ ਆਪਣੀ ਬਰਾਂਚ ਖੋਲ੍ਹਣੀ ਚਾਹੁੰਦੇ ਨੇ।" ਕੇਦਾਰ ਦੁਚਿੱਤੀ ਵਿੱਚ ਪੈ ਗਿਆ, ਸਗੋਂ ਪੰਨਾ ਲਾਲ ਦੇ ਨਾਲ ਜਾਣ ਲਈ ਕੁਝ ਰਜ਼ਾਮੰਦ ਵੀ ਹੋ ਗਿਆ ਤੇ ਇਸ ਦੇ ਨਾਲ ਹੀ ਉਸ ਨੇ ਪੁੱਛਿਆ, "ਹਾਂ, ਤੁਸੀਂ ਕੀ ਕਹਿਣ ਲੱਗੇ ਸੋ, ਮੇਰੇ ਕੋਲੋਂ ਹੋਰ ਕਿਹੜਾ ਪਾਪ ਹੋ ਗਿਆ ਸੀ?" ਵੇਖਦਿਆਂ ਹੀ ਵੇਖਦਿਆਂ ਪੰਨਾ ਲਾਲ ਦਾ ਚਿਹਰਾ ਗੰਭੀਰ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਡੂੰਘੇ ਗ਼ਮ ਦੀਆਂ ਛਾਵਾਂ ਛਾ ਗਈਆਂ।
ਕਿੰਨਾ ਹੀ ਚਿਰ ਕੁਝ ਬੋਲ ਨਾ ਸਕਿਆ। ਫਿਰ ਮੱਥੇ ਨੂੰ ਉਂਗਲਾਂ ਵਿੱਚ ਫੜ ਕੇ ਬੋਲਿਆ, "ਕਿਦਾਰ, ਤੂੰ ਉਹ ਕੁਝ ਕੀਤਾ ਹੈ ਜਿਹੜਾ ਇਸ ਦੁਨੀਆਂ ਉੱਤੇ ਕੋਈ ਨਹੀਂ ਕਰ ਸਕਦਾ। ਤੂੰ ਮੇਰੀ ਜਾਨ ਬਚਾਈ। ਤੂੰ ਮੇਰੇ ਟੱਬਰ ਨੂੰ ਭੁੱਖ ਤੇ ਮੁਸੀਬਤਾਂ ਤੋਂ ਬਚਾਇਆ। ਪਰ ਆਹ ਕਿਦਾਰ ਤੂੰ।" ਪੰਨਾ ਲਾਲ ਦਾ ਗਲਾ ਭਰੜਾ ਗਿਆ ਤੇ ਉਸਨੂੰ ਹਿਚਕੀ ਆ ਗਈ। ਇਹ ਵੇਖ ਕੇ ਕਿਦਾਰ ਦਾ ਦਿਲ ਸੀਨੇ ਵਿੱਚ ਫੜਕਣ ਲੱਗਾ। ਉਸਨੇ ਪੰਨਾ ਲਾਲ ਦਾ ਮੋਢਾ ਹਲਾਉਂਦਿਆਂ ਪੁੱਛਿਆ, "ਦੱਸੋ ਭਾਪਾ ਜੀ, ਫਿਰ ਕੀ ਹੋਇਆ? ਰੱਬ ਦੇ ਵਾਸਤੇ ਛੇਤੀ ਦੱਸੋ।" "ਕਿਦਾਰ," ਪੰਨਾ ਲਾਲ ਨੇ ਸਾਰੇ ਜ਼ਬਤ ਨਾਲ ਆਪਣੇ ਆਪ ਨੂੰ ਠੱਲ੍ਹ ਕੇ ਕਿਹਾ, "ਤੂੰ ਵਿਚਾਰੀ ਵੀਣਾ ਦੀ ਜਾਨ ਲੈ ਲਈ।" "ਵੀਣਾ? ਵੀਣਾ? ਉਸਦੀ ਮੌਤ ਹੋ ਚੁੱਕੀ ਏ ਭਾਪਾ ਜੀ।" ਕਿਦਾਰ ਦੇ ਅੰਗਾਂ 'ਤੇ ਮੁਰਦਨੀ ਛਾ ਗਈ। ਉਸ ਦੀਆਂ ਅੱਖਾਂ ਆਪਣੇ ਆਪ ਬੰਦ ਹੋ ਗਈਆਂ ਤੇ ਕੁਝ ਚਿਰ ਬਾਅਦ ਜਦ ਖੁੱਲ੍ਹੀਆਂ ਤਾਂ ਉਸਨੇ ਵੇਖਿਆ, ਪੰਨਾ ਲਾਲ ਅੱਖਾਂ ਪੂੰਝ ਰਿਹਾ ਸੀ। ਕਿੰਨਾ ਹੀ ਚਿਰ ਕਿਦਾਰ ਨਿਰਵਾਕ ਰਿਹਾ। ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਸਨੂੰ ਕੀ ਹੋ ਗਿਆ? ਇਹ ਪ੍ਰਸ਼ਨ ਕਿਦਾਰ ਦੇ ਅੰਦਰੋਂ ਇੱਕ ਵਾਰੀ ਨਹੀਂ, ਕਈ ਵਾਰੀ ਉੱਠਿਆ, ਪਰ ਉਹ ਪੰਨਾ ਲਾਲ ਪਾਸੋਂ ਪੁੱਛ ਨਾ ਸਕਿਆ। ਸ਼ਾਇਦ ਉਸਦਾ ਅੰਦਰਲਾ ਹੀ ਇਸ ਪ੍ਰਸ਼ਨ ਦਾ ਉੱਤਰ ਦੇ ਰਿਹਾ ਸੀ, "ਜ਼ਾਲਮਾ, ਆਪ ਹੀ ਉਸਨੂੰ ਮਾਰ ਕੇ ਆਪ ਹੀ ਪੁੱਛਦਾ ਹੈਂ।" ਉਸਦੇ ਪੁੱਛਣ ਤੋਂ ਬਿਨਾਂ ਹੀ ਪੰਨਾ ਲਾਲ ਨੇ ਦੱਸਣਾ ਸ਼ੁਰੂ ਕਰ ਦਿੱਤਾ, "ਮੇਰੇ ਪਹੁੰਚਣ ਤੋਂ ਦੋ ਹਫ਼ਤੇ ਪਹਿਲਾਂ ਹੀ ਉਸਦੀ ਮੌਤ ਹੋ ਚੁੱਕੀ ਸੀ। ਮਰਨ ਤੋਂ ਪਹਿਲਾਂ ਬੇਹੋਸ਼ੀ ਵਿੱਚ ਜੋ ਜੋ ਗੱਲਾਂ ਵੀਣੀ ਦੇ ਮੂੰਹੋਂ ਨਿਕਲੀਆਂ ਸਨ, ਉਹਨਾਂ ਨੇ ਤੇਰੀ ਬੇਜੀ ਦਾ ਦਿਲ ਟੋਟੇ ਕਰ ਦਿੱਤਾ। ਜਿਸ ਦਿਨ ਦੀ ਵੀਣੀ ਮੋਈ ਏ, ਉਸਦੇ ਮੂੰਹੋਂ ਹਰ ਵੇਲੇ ਇਹੋ ਨਿਕਲਦਾ ਰਹਿੰਦਾ, ਹਾਏ ਜੇ ਮੈਨੂੰ ਪਤਾ ਹੁੰਦਾ, ਮੈਂ ਵੀਣੀ ਨੂੰ ਕਿਦਾਰ ਨਾਲ ਵਿਆਹ ਦਿੰਦੀ।" ਕਿਦਾਰ ਦੀ ਜ਼ੁਬਾਨ ਵਿੱਚ ਬੋਲਣ ਦੀ ਤਾਕਤ ਨਹੀਂ ਸੀ। ਉਸ ਦੀਆਂ ਅੱਖਾਂ ਖੁੱਲ੍ਹੀਆਂ ਸਨ, ਪਰ ਸ਼ਾਇਦ ਕੁਝ ਵੀ ਨਹੀਂ ਸਨ ਵੇਖ ਨਹੀਂ ਰਹੀਆਂ ਸਨ। ਉਸ ਦੇ ਹੋਂਠ, ਜ਼ੁਬਾਨ, ਤਾਲੂ ਜਿਵੇਂ ਸਭ ਲੱਕੜ ਦੇ ਬਣ ਚੁੱਕੇ ਸਨ। ਚੋਖਾ ਚਿਰ ਦੁਕਾਨ ਵਿੱਚ ਇੱਕ ਮਾਰੂ ਜਿਹੀ ਖ਼ਾਮੋਸ਼ੀ ਛਾਈ ਰਹੀ, ਜਿਵੇਂ ਕਹਿਣ-ਸੁਣਨ ਲਈ ਕੁਝ ਵੀ ਬਾਕੀ ਨਾ ਰਿਹਾ। "ਹੋਣੀ ਨਾਲ ਕਿਸੇ ਦਾ ਜ਼ੋਰ ਨਹੀਂ ਬੇਟਾ," ਪੰਨਾ ਲਾਲ ਨੇ ਅਖ਼ੀਰ ਇਸ ਚੁੱਪ ਨੂੰ ਤੋੜਦਿਆਂ ਕਿਹਾ, "ਚੱਲ ਕੇ ਆਪਣੀ ਬੇਜੀ ਨੂੰ ਦਿਲਾਸਾ ਦੇ, ਉਹ ਮਰਨ ਹੱਕ ਹੀ ਹੋ ਰਹੀ ਏ।" ਕਿਦਾਰ ਉਸੇ ਤਰ੍ਹਾਂ ਬੁੱਤ ਬਣਿਆ ਬੈਠਾ ਰਿਹਾ। ਪੰਨਾ ਲਾਲ ਫਿਰ ਬੋਲਿਆ, "ਬੇਟਾ, ਮੈਂ ਜਾਣਨਾਂ ਤੇਰੇ ਦਿਲ ਦੀ ਹਾਲਤ ਨੂੰ। ਓੜਕ ਦੀ ਬਰਦਾਸ਼ਤ ਵਿਖਾਈ ਏ। ਜੇ ਕਦੀ ਤੂੰ ਇੱਕ ਵਾਰੀ ਵੀ ਆਪਣੀ ਬੇਜੀ ਨੂੰ ਦੱਸ ਦਿੰਦਿਓਂ ਕਿ ਵੀਣੀ ਲਈ।" ਪੰਨਾ ਲਾਲ ਰੁਕ ਗਿਆ ਤੇ ਫਿਰ ਬੋਲਿਆ, "ਜਾਂ ਵੀਣੀ ਹੀ ਇਸ ਭੇਦ ਨੂੰ ਮਾਂ ਦੇ ਅੱਗੇ ਖੋਲ੍ਹ ਦਿੰਦੀ, ਪਰ ਹੋਣੀ ਅਮਿੱਟ ਹੈ।" ਕਿਦਾਰ ਖ਼ਾਮੋਸ਼ ਤੇ ਅਹਿੱਲ ਸੀ। ਨਾ ਉਸਦੇ ਬੁੱਲ੍ਹ ਹਿੱਲੇ, ਨਾ ਅੱਖਾਂ ਦੀਆਂ ਪੁਤਲੀਆਂ ਫਰਕੀਆਂ, ਜਿਵੇਂ ਪੱਥਰ ਦਾ ਪੱਥਰ। "ਜਾਣਦਾ ਹੈਂ," ਪੰਨਾ ਲਾਲ ਬੋਲਦਾ ਗਿਆ, "ਵੀਣੀ ਦੀ ਮਾਂ ਤੈਨੂੰ ਸੱਦਣ ਲਈ ਕਿਉਂ ਇਤਨੀ ਕਾਹਲੀ ਪੈ ਰਹੀ ਏ?" ਹੁਣ ਤੱਕ ਕਿਦਾਰ ਦਾ ਮਨ ਉਹ ਪਹਿਲੀ ਸੱਟ ਦੀ ਪੀੜ ਨੂੰ ਸਹਿ ਕੇ ਕੁਝ ਚੇਤੰਨ ਹੋ ਚੁੱਕਾ ਸੀ। ਉਸ ਦੀਆਂ ਅੱਖ-ਪੁਤਲੀਆਂ ਥੋੜ੍ਹਾ ਕੁ ਥਰਕੀਆਂ ਤੇ ਉਸਨੇ ਇੱਕ ਮਾਰਮਿਕ ਨਜ਼ਰ ਨਾਲ ਪੰਨਾ ਲਾਲ ਵੱਲ ਤੱਕਿਆ।
ਪੰਨਾ ਲਾਲ ਨੇ ਆਪਣੀ ਗੱਲ ਜਾਰੀ ਰੱਖੀ, "ਉਹ ਵਿੱਦਿਆ ਨੂੰ ਤੇਰੇ ਨਾਲ ਵਿਆਹ ਕੇ ਤੈਨੂੰ ਅਸਲੀ ਅਰਥਾਂ ਵਿੱਚ ਪੁੱਤਰ ਬਣਾਉਣਾ ਚਾਹੁੰਦੀ ਹੈ। ਵਿੱਦਿਆ ਵੀ ਤੇ ਹੁਣ ਸਿਆਣੀ ਹੋ ਚੁੱਕੀ ਏ। ਵੀਣੀ ਨਾਲੋਂ ਉਂਜ ਤੇ ਦੋ ਵਰ੍ਹੇ ਛੋਟੀ ਏ, ਪਰ ਕੱਦ-ਕਾਠ ਵੱਲੋਂ ਉਸ ਨਾਲੋਂ ਵੀ ਵੱਡੀ ਜਾਪਦੀ ਏ।" ਪੰਨਾ ਲਾਲ ਦੀ ਇਹ ਗੱਲ ਸੁਣ ਕੇ ਕੇਦਾਰ ਨੇ ਇੱਕ ਹਉਕਾ ਭਰਿਆ ਤੇ ਥੋੜ੍ਹੀ ਦੇਰ ਬਾਅਦ ਬੋਲਿਆ, "ਪਾਪਾ ਜੀ, ਵੀਣੀ ਚਲੀ ਗਈ, ਮੇਰਾ ਸਭ ਕੁਝ ਚਲਾ ਗਿਆ। ਇਸ ਬਾਰੇ ਫਿਰ ਕਦੀ ਮੈਨੂੰ ਕੁਝ ਨਾ ਕਹਿਣਾ ਪਾਪਾ ਜੀ। ਮੈਂ, ਮੈਂ।" ਤੇ ਬੋਲਣ ਦੀ ਥਾਂ ਕੇਦਾਰ ਉੱਚੀ ਸਾਰੀ ਕਹਿਕਾ ਮਾਰ ਕੇ ਹੱਸ ਪਿਆ। ਪਰ ਪੰਨਾ ਲਾਲ ਇਹ ਵੇਖ ਰਿਹਾ ਸੀ ਕਿ ਇਹ ਹਾਸਾ ਕਿਹੋ ਜਿਹਾ ਹੈ। ਅੱਗ ਦੇ ਭਾਂਬੜ ਨੂੰ ਜਿਵੇਂ ਕੋਈ ਘਾਹ ਦੀ ਪੰਡ ਹੇਠ ਲੁਕਾਉਣਾ ਚਾਹੁੰਦਾ ਹੋਵੇ। "ਨਹੀਂ ਕੇਦਾਰ," ਦਾਈਏ ਭਰੇ ਹਠ ਵਿੱਚ ਪੰਨਾ ਲਾਲ ਬੋਲਿਆ, "ਤੈਨੂੰ ਮੰਨਣਾ ਪਵੇਗਾ। ਮੇਰਾ ਨਾ ਸਹੀ, ਪਰ ਜਿਸ ਨੂੰ ਤੂੰ ਮਾਂ ਕਿਹਾ ਸੀ, ਉਸ ਦੀ ਸੱਧਰ ਨੂੰ ਠੁਕਰਾ ਦੇਵੇਂਗਾ? ਇਸ ਦੀ ਮੈਂ ਤੈਥੋਂ ਕਦੀ ਉਮੀਦ ਨਹੀਂ ਰੱਖ ਸਕਦਾ।" "ਆਪਣੀ ਧਰਮ-ਮਾਤਾ ਲਈ ਮੈਂ ਸਭ ਕੁਝ ਸਦਕੇ ਕਰਨ ਨੂੰ ਤਿਆਰ ਹਾਂ, ਪਰ ਪਾਪਾ ਜੀ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਕੇਦਾਰ ਕਦੇ ਦਾ ਖ਼ਤਮ ਹੋ ਚੁੱਕਾ ਹੈ। ਕੀ ਉਹ ਕੇਦਾਰ ਦੀ ਲਾਸ਼ ਨੂੰ ਇਸ ਕੰਮ ਲਈ ਵਰਤਣਾ ਚਾਹੁੰਦੇ ਨੇ? ਇਹ ਨਾਮੁਮਕਿਨ ਹੈ ਪਾਪਾ ਜੀ, ਬਿਲਕੁਲ ਅਸੰਭਵ।" ਕੇਦਾਰ ਪੰਨਾ ਲਾਲ ਕੇਦਾਰ, ਪੰਨਾ ਲਾਲ ਨੇ ਮਿੰਨਤ ਨਾਲ ਕਿਹਾ, "ਘਰ ਤੇ ਚੱਲ ਇੱਕ ਵਾਰੀ, ਜਿਵੇਂ ਤੂੰ ਕਹੇਂਗਾ ਓਦਾਂ ਹੀ ਸਹੀ।" "ਪਾਪਾ ਜੀ, ਜੇ ਮੈਂ ਇਸ ਧੱਕੇ ਤੋਂ ਨਾ ਸੰਭਲ ਸਕਿਆ?" ਕੇਦਾਰ ਨੇ ਹਉਕਾ ਭਰਿਆ। "ਤੈਨੂੰ ਜਾਣਾ ਪਵੇਗਾ।" "ਪਾਪਾ ਜੀ, ਕੀ ਤੁਸੀਂ ਮੇਰੀ ਮੌਤ ਚਾਹੁੰਦੇ ਹੋ?" "ਨਹੀਂ ਬਰਖ਼ੁਰਦਾਰ, ਮੈਂ ਤੇਰੀ ਜ਼ਿੰਦਗੀ ਚਾਹੁੰਨਾਂ।" "ਤਾਂ ਫਿਰ ਆਖੇ ਲੱਗੋ, ਮੈਨੂੰ ਅਜੇ ਨਾ ਲੈ ਜਾਓ। ਉੱਥੇ ਜਾ ਕੇ ਮੇਰੇ ਦਿਲ ਦੇ ਜ਼ਖ਼ਮ ਫਿਰ ਤਾਜ਼ੇ ਹੋ ਜਾਣਗੇ। ਮੈਂ ਸ਼ਾਇਦ ਉੱਥੇ ਜਾ ਕੇ ਅੱਠ ਪਹਿਰ ਵੀ ਜਿੰਦਾ ਨਹੀਂ ਰਹਿ ਸਕਾਂਗਾ। ਇਹ ਸਮਝਦੇ ਹੋਏ ਵੀ ਜੇ ਤੁਸੀਂ ਮੈਨੂੰ ਨਾਲ ਲੈ ਜਾਣਾ ਚਾਹੁੰਦੇ ਹੋ ਤਾਂ ਮੈਂ ਚੱਲਣ ਨੂੰ ਤਿਆਰ ਹਾਂ। ਚੱਲੋ, ਹੁਣੇ ਚੱਲੋ।" ਕੇਦਾਰ ਦੀਆਂ ਇਹਨਾਂ ਗੱਲਾਂ ਵਿੱਚ ਤੇ ਇਹਨਾਂ ਦੇ ਉਚਾਰਨ ਦੇ ਲਹਿਜੇ ਵਿੱਚ ਪੰਨਾ ਲਾਲ ਨੂੰ ਇਤਨੀ ਸੱਚਾਈ ਜਾਪੀ ਕਿ ਮੁੜ ਕੇ ਇਸ ਦੇ ਸੰਬੰਧ ਵਿੱਚ ਇੱਕ ਅੱਖਰ ਵੀ ਉਸ ਦੀ ਜ਼ੁਬਾਨੋਂ ਨਾ ਨਿਕਲ ਸਕਿਆ। ਉਹ ਮਨ ਮਾਰ ਕੇ ਰਹਿ ਗਿਆ। ਛੇਕੜ ਪੰਨਾ ਲਾਲ ਨੂੰ ਕੇਦਾਰ ਦੀ ਗੱਲ ਹੀ ਮੰਨਣੀ ਪਈ। ਰਾਤ ਕੇਦਾਰ ਕੋਲ ਗੁਜ਼ਾਰ ਕੇ ਦੂਜੇ ਦਿਨ ਉਹ ਰਾਵਲਪਿੰਡੀ ਨੂੰ ਤਿਆਰ ਹੋ ਗਿਆ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।